ਨੈਸ਼ਨਲ ਟੈਸਟਿੰਗ ਏਜੰਸੀ ਵੱਲੋਂ ਐਲਾਨੇ ਨੀਟ ਯੂਜੀ ਦੋ ਹਜ਼ਾਰ ਪੱਚੀ ਦੇ ਨਤੀਜਿਆਂ ਵਿੱਚ ਰਾਜਸਥਾਨ ਦੇ ਮਹੇਸ਼ ਕੁਮਾਰ ਨੇ ਓਵਰਆਲ ਕੈਟੇਗਰੀ ਵਿੱਚ ਟੌਪ ਕੀਤਾ ਹੈ, ਜਦਕਿ ਪੰਜਾਬ ਦੇ ਨੌ ਵਿਦਿਆਰਥੀਆਂ ਨੇ ਟੌਪ ਹੰਡਰਡ ਵਿੱਚ ਜਗ੍ਹਾ ਬਣਾਈ ਹੈ। ਬਰਨਾਲਾ ਦੇ ਕੇਸ਼ਵ ਮਿੱਤਲ ਨੇ ਆਲ ਇੰਡੀਆ ਸੱਤਵਾਂ ਰੈਂਕ ਹਾਸਲ ਕਰਕੇ ਪੰਜਾਬ ਵਿੱਚ ਟੌਪ ਕੀਤਾ ਹੈ। ਬਰਨਾਲਾ ਦੇ ਕਸਬੇ ਤਪਾ ਦੇ ਰਹਿਣ ਵਾਲੇ ਕੇਸ਼ਵ ਮਿੱਤਲ ਨੇ ਸੱਤ ਸੌ ਵੀਹ ਵਿੱਚੋਂ ਛੇ ਸੌ ਅੱਸੀ ਅੰਕ ਹਾਸਲ ਕੀਤੇ ਨੇ। ਆਲ ਇੰਡੀਆ ਰੈਂਕ ਵਿੱਚ ਅਠਾਈਵੇਂ ਨੰਬਰ ਤੇ ਰਹੇ ਬਠਿੰਡਾ ਦੇ ਹਿਮਾਂਕ ਵਾਕਲਾ ਨੇ ਸੂਬੇ ਵਿੱਚ ਦੂਜਾ ਸਥਾਨ ਹਾਸਲ ਕੀਤਾ ਹੈ। ਕੇਸ਼ਵ ਅਤੇ ਹਿਮਾਂਕ ਦੋਵਾਂ ਨੇ ਨੜਿਨਵੇਂ ਦਸ਼ਮਲਵ ਨੌ ਨੌ ਪਰਸੈਂਟਾਈਲ ਸਕੋਰ ਪ੍ਰਾਪਤ ਕੀਤਾ ਹੈ। ਪਟਿਆਲਾ ਦੇ ਮੁਹੰਮਦ ਸਮੀਰ ਨੇ ਆਲ ਇੰਡੀਆ ਰੈਂਕ ਵਿੱਚ ਤੇਤੀਵਾਂ ਸਥਾਨ ਹਾਸਲ ਕੀਤਾ ਹੈ, ਪਰ ਸੂਬੇ ਵਿੱਚ ਉਹ ਤੀਜੇ ਨੰਬਰ ਤੇ ਰਿਹਾ ਹੈ। ਲੜਕੀਆਂ ਵਿੱਚ ਮਲੇਰਕੋਟਲਾ ਦੀ ਤਿਸ਼ਾ ਜੈਨ ਨੇ ਪੰਜਾਬ ਵਿੱਚ ਟੌਪ ਕੀਤਾ ਹੈ, ਹਾਲਾਂਕਿ ਉਸ ਦਾ ਆਲ ਇੰਡੀਆ ਵਿੱਚ ਇਕਵੰਜਵਾਂ ਰੈਂਕ ਹੈ। ਪੰਜਾਬ ਦੇ ਕੁੱਲ ਸੋਲਾਂ ਹਜ਼ਾਰ ਇੱਕ ਸੌ ਚਾਰ ਵਿਦਿਆਰਥੀਆਂ ਨੇ ਪ੍ਰੀਖਿਆ ਪਾਸ ਕੀਤੀ ਹੈ। ਪਿਛਲੇ ਸਾਲ ਪੰਦਰਾਂ ਹਜ਼ਾਰ ਸੱਤ ਸੌ ਸਤਾਰਾਂ ਵਿਦਿਆਰਥੀਆਂ ਨੇ ਪ੍ਰੀਖਿਆ ਪਾਸ ਕੀਤੀ ਸੀ। ਜ਼ਿਕਰਯੋਗ ਹੈ ਕਿ ਨੈਸ਼ਨਲ ਟੈਸਟਿੰਗ ਏਜੰਸੀ ਨੇ ਨੀਟ ਯੂਜੀ ਦੀ ਪ੍ਰੀਖਿਆ ਦੇ ਨਤੀਜਿਆਂ ਦਾ ਬੀਤੇ ਦਿਨ ਐਲਾਨ ਕੀਤਾ ਸੀ।